ਸਤਿ ਸ਼੍ਰੀ ਅਕਾਲ, ਮੈਂ ਪ੍ਰਿਆ ਪਰਮਾਰ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਭਾਰਤ ਇਸ ਵਕਤ ਪਿਛਲੇ 6 ਸਾਲਾਂ ਦੇ ਸਭ ਤੋਂ ਵੱਡੇ ਬਿਜਲੀ ਸੰਕਟ ਤੋਂ ਗੁਜ਼ਰ ਰਿਹਾ ਹੈ। ਦਿਨੋ ਦਿਨ ਗਰਮੀ ਵੱਧਦੀ ਜਾ ਰਹੀ ਹੈ। ਸਾਨੂੰ ਇਸ ਵੱਧਦੀ ਗਰਮੀ ਵਿੱਚ ਬਿਜਲੀ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਪਰ ਦੇਸ਼ ਦੇ ਕਈ ਸੂਬਿਆਂ ਵਿੱਚ ਲੋਕਾਂ ਨੂੰ ਇੰਨੀ ਗਰਮੀ ਵਿੱਚ ਵੀ ਬਿਜਲੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਇਹ ਸੰਕਟ ਹੋਰ ਵੱਧ ਸਕਦਾ ਹੈ, ਕਿਉਂਕਿ ਗਰਮੀ ਵਧਣ ਕਰਕੇ ਬਿਜਲੀ ਦੀ ਮੰਗ ਘਟਣ ਦੀ ਬਜਾਏ ਵੱਧ ਸਕਦੀ ਹੈ। ਆਖਿਰ ਕੀ ਵਜ੍ਹਾ ਹੋ ਸਕਦੀ ਹੈ ਇਸ ਬਿਜਲੀ ਸੰਕਟ ਦੀ? ਭਾਰਤ ਕਰੀਬ 200 ਗੀਗਾਵਾਟ ਬਿਜਲੀ, ਮਤਲਬ ਕਰੀਬ 70% ਬਿਜਲੀ ਦਾ ਉਤਪਾਦਨ ਕੋਲੇ ਤੇ ਚੱਲਣ ਵਾਲੇ ਪਲਾਂਟਸ ਤੋਂ ਕਰਦਾ ਹੈ, ਪਰ ਇਸ ਵਕਤ ਜ਼ਿਆਦਾਤਰ ਪਲਾਂਟਸ ਵੱਧਦੀ ਹੋਈ ਬਿਜਲੀ ਦੀ ਮੰਗ ਤੇ ਕੋਲੇ ਦੀ ਕਮੀ ਕਰਕੇ ਘੱਟ ਬਿਜਲੀ ਸਪਲਾਈ ਕਰ ਪਾ ਰਿਹਾ ਹੈ। ਦੇਸ਼ ਦੇ ਕੋਲੇ ਤੋਂ ਚੱਲਣ ਵਾਲੇ ਬਿਜਲੀ ਪਲਾਂਟਸ ਦੇ ਕੋਲ ਪਿਛਲੇ 9 ਸਾਲਾਂ ਤੋਂ ਸਭ ਤੋਂ ਘੱਟ ਕੋਲੇ ਦਾ ਭੰਡਾਰ ਬਚਿਆ ਹੈ, ਪਰ ਬਿਜਲੀ ਦੀ ਮੰਗ ਜ਼ਿਆਦਾ ਹੈ, ਪਰ ਕੋਲੇ ਦੀ ਕਮੀ ਕਰਕੇ ਪਲਾਂਟ ਜ਼ਰੂਰਤ ਦੇ ਮੁਤਾਬਿਕ ਬਿਜਲੀ ਦਾ ਉਤਪਾਦਨ ਨਹੀਂ ਕਰ ਪਾ ਰਹੇ। ਦੇਸ਼ ਵਿੱਚ ਪੀਕ ਆਵਰ ਵਿੱਚ ਬਿਜਲੀ ਦੀ ਮੰਗ ਇਸ ਸਾਲ ਕਰੋਨਾ ਮਹਾਮਾਰੀ ਦੇ ਕਰਕੇ 2 ਸਾਲ ਬਾਅਦ ਵਧੀ ਹੈ। ਸੈਂਟਰਲ ਇਲੈਕਟ੍ਰਿਸਿਟੀ ਅਥਾਰਟੀ ਦੇ ਮੁਤਾਬਿਕ ਦੇਸ਼ ਦੇ ਕੋਲੇ ਨਾਲ ਚੱਲਣ ਵਾਲੇ 150 ਬਿਜਲੀ ਪਲਾਂਟਸ ਵਿੱਚੋਂ 86 ਵਿੱਚੋਂ ਕੋਲੇ ਦਾ ਸਟਾਕ ਬਹੁਤ ਘੱਟ ਹੋ ਗਿਆ ਹੈ। ਇਹਨਾਂ ਪਲਾਂਟਸ ਦੇ ਕੋਲ ਆਪਣੀ ਜ਼ਰੂਰਤ ਦਾ 25% ਸਟਾਕ ਹੀ ਬਚਿਆ ਹੈ। ਪਿਛਲੇ ਸਾਲ ਅਕਤੂਬਰ ਵਿੱਚ ਵੀ ਕੋਲੇ ਦੀ ਕਮੀ ਕਰਕੇ ਬਿਜਲੀ ਸੰਕਟ ਪੈਦਾ ਹੋਇਆ ਸੀ, ਪਰ ਇਸ ਵਾਰ ਇਹ ਸੰਕਟ ਗਰਮੀਆਂ ਦੇ ਮਹੀਨੇ ਵਿੱਚ ਵੱਧ ਗਿਆ ਹੈ। ਬਿਜਲੀ ਸੰਕਟ ਦੀ ਇੱਕ ਹੋਰ ਵਜ੍ਹਾ ਕੋਲੇ ਦੀ ਢੋਆ ਢੁਆਈ ਨਾ ਹੋਣਾ ਵੀ ਹੈ। ਦਰਅਸਲ ਕੋਲਾ ਕੰਪਨੀਆਂ ਤੋਂ ਬਿਜਲੀ ਪਲਾਂਟਸ ਤੱਕ ਕੋਲਾ ਪਹੁੰਚਾਉਣ ਦੇ ਲਈ ਰੇਲਵੇ ਕੋਲ ਪੂਰੇ ਕੋਚ ਨਹੀਂ ਹਨ। ਇਸ ਸੰਕਟ ਦੀ ਇੱਕ ਹੋਰ ਵਜ੍ਹਾ ਕੋਲੇ ਦਾ ਆਯਾਤ ਘਟਣਾ। ਇੱਥੇ ਹੀ ਇਹ ਸੰਕਟ ਖਤਮ ਨਹੀਂ ਹੁੰਦਾ। ਕਈ ਸੂਬਿਆਂ ਨੇ ਕੋਲ ਇੰਡੀਆ ਨੂੰ ਇੱਕ ਮਹੀਨੇ ਪਹਿਲਾਂ ਕੋਲੇ ਦੀ ਮੰਗ ਨਹੀਂ ਭੇਜੀ ਤੇ ਹੁਣ ਗਰਮੀ ਵਧਣ ਨਾਲ ਬਿਜਲੀ ਦੀ ਮੰਗ ਤੇਜ਼ੀ ਨਾਲ ਵਧੀ ਤੇ ਕੋਲਾ ਘੱਟ ਪੈ ਗਿਆ ਤੇ ਹੁਣ ਬਿਜਲੀ ਸੰਕਟ ਖੜਾ ਹੋ ਗਿਆ ਤੇ ਹੁਣ ਇਸ ਸੰਕਟ ਦੇ 2 ਮਹੀਨੇ ਤੱਕ ਬਣੇ ਰਹਿਣ ਦੇ ਸ਼ੱਕ ਨੇ। ਵੱਧਦੀ ਹੋਈ ਗਰਮੀ ਨੂੰ ਬਿਜਲੀ ਸੰਕਟ ਦੀ ਮੁੱਖ ਵਜ੍ਹਾ ਮੰਨਿਆ ਜਾ ਰਿਹਾ ਹੈ, ਕਿਉਂਕਿ ਗਰਮੀ ਦੇ ਕਰਕੇ ਬਿਜਲੀ ਦੀ ਮੰਗ ਵਧੀ ਹੈ ਤੇ ਬਿਜਲੀ ਪੈਦਾ ਕਰਨ ਲਈ ਕੋਲੇ ਦੀ ਜ਼ਰੂਰਤ ਵਧੀ ਹੈ। ਬਿਜਲੀ ਦੇ ਕਮੀ ਕਾਰਨ ਪੰਜਾਬ ਸਮੇਤ ਆਂਧਰਾ ਪ੍ਰਦੇਸ਼, ਗੁਜਰਾਤ, ਮਹਾਰਾਸ਼ਟਰ, ਸਾਊਥ ਏਸ਼ੀਆ ਵਰਗੇ ਕਈ ਹੋਰ 12 ਸੂਬਿਆਂ ਨੂੰ ਬਿਜਲੀ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਤੁਸੀਂ ਵੀ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ ਹੋ ਤਾਂ ਸ਼ਾਇਦ ਤੁਹਾਨੂੰ ਇਸ ਦੀ ਅਸਲੀ ਵਜ੍ਹਾ ਪਤਾ ਲੱਗ ਗਈ ਹੋਵੇਗੀ ਸਾਡੀ ਇਸ ਵੀਡੀਓ ਦੇ ਰਾਹੀਂ। ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਜੁੜੇ ਰਹੋ Live Punjabi TV ਦੇ ਨਾਲ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।